ਧੰਨਵਾਦ ਜੀ। ਸੁਣਿਓ, ਇਹ ਮਿੰਟੂ ਮੇਰਾ ਵੀਰ, ਘਰ ਕੱਚੇ ਸੀ ਤੇ ਵਾਅਦਿਆਂ ਦੇ ਪੱਕੇ ਸੀ, ਮੈਂ ਗੱਲ ਭਲੇ ਸਮੇਂ ਦੀ ਕਰਾਂ। ਬੜਾ ਗੀਤ ਚੱਲਿਆ, ਸਭ ਤੋਂ ਵੱਧ ਗੀਤ ਮੇਰਾ ਇਹ ਚੱਲਿਆ, ਮਿਲੀਅਨ ਚ ਵਿਊ ਗਏ ਇਹਦੇ। ਅੱਜ ਵੀ ਅੱਜ ਵੀ ਲੋਕੀ ਫਰਮਾਇਸ਼ ਕਰਦੇ ਮਿੰਟੂ ਪਗਠਾਣਾ, ਪਰ ਹੁਣ ਪਤਾ ਲੱਗਾ ਨਾਲ ਬੋੜਾ ਵਾਲਾ ਵੀ ਕਹਿੰਦੇ ਆ, ਹਨਾ। ਮੈਂ ਫਿਰ ਕੱਲਾ ਪਗਠਾਣਾ ਕਹਿੰਦਾ ਰਿਹਾ। ਇੱਕ ਠੋਕ ਬਦਮਾਸ਼ੀ ਅਸੀਂ ਕਰਦੇ ਨਹੀਂ ਮੁੰਡੇ ਗੁਰਦਾਸਪੁਰੀਏ, ਠੀਕ ਹੈ। ਇਹ ਸੁਣਾਉਂਗਾ ਮੈਂ, ਇਹ ਵੀਰ ਦਾ ਗੀਤ ਰਿਕਾਰਡ ਕਰਾਇਆ ਮੈਂ। ਇੱਕ ਘਰ ਕੱਚੇ ਸੀ ਤੇ ਵਾਅਦਿਆਂ ਦੇ ਪੱਕੇ ਸੀ। ਇੱਕ ਨਵਾਂ ਗੀਤ ਆ ਰਿਹਾ ਮੇਰਾ, ਇਹ ਵੀਰ ਦਾ ਲਿਖਿਆ, ਤੁਹਾਨੂੰ ਸੁਣਾਉਣ ਲੱਗਾ। ਇਹ ਮੈਂ ਗਾਉਣਾ ਨਹੀਂ ਸੀ ਆਉਣ ਤੋਂ ਪਹਿਲੋਂ, ਪਰ ਇਹ ਵੀਰ ਦੇ ਪਿੰਡ ਆਇਆ, ਮੈਨੂੰ ਸੁਣਾਉਣਾ ਪੈਣਾ। ਕੈਸੀਆਂ ਗੱਲਾਂ ਲਿਖੀਆਂ ਨੇ ਮਿੰਟੂ ਨੇ, ਇਹ ਅੱਜ ਤੱਕ ਅਸੀਂ ਵੀ ਨਹੀਂ ਸੋਚੀਆਂ, ਅਸੀਂ ਬੜੀ ਦੇਰ ਤੇ ਗਾਉਂਦੇ ਆ ਵੀ ਇਹ ਵੀ ਗੱਲਾਂ ਹੁੰਦੀਆਂ ਨੇ। ਸੁਣਿਓ ਧਿਆਨ ਨਾਲ, ਪਤਾ ਨਹੀਂ ਕਿੱਥੋਂ ਲੱਭੀਆਂ ਨੇ। ਮਿਹਰਬਾਨੀ, thank you. ਉਹ ਉਦਮੀ ਬੰਦਾ ਉਦਮ ਨਾਲ ਸਰਦਾਰੀ ਕਰਦਾ ਏ, ਕਰਦਾ ਏ। ਆਲਸੀ ਬੰਦਾ ਜ਼ਿੰਦਗੀ ਵਿੱਚ ਜੁਰਮਾਨੇ ਭਰਦਾ ਏ, ਭਰਦਾ ਏ। ਉਦਮੀ ਬੰਦਾ ਉਦਮ ਨਾਲ ਸਰਦਾਰੀ ਕਰਦਾ ਏ, ਆਲਸੀ ਬੰਦਾ ਜ਼ਿੰਦਗੀ ਵਿੱਚ ਜੁਰਮਾਨੇ ਭਰਦਾ ਏ। ਸ਼ਰਾਬੀ ਤੇ ਹੰਕਾਰੀ ਦੋਵੇਂ ਝਗੜਾ ਕਰਦੇ ਨੇ, ਦੁਸ਼ਟਾਂ ਨਾਲੇ ਲੋਭੀਆਂ ਦੇ ਕਦੇ ਢਿੱਡ ਨਾ ਭਰਦੇ ਨੇ, ਦੁਸ਼ਟਾਂ ਨਾਲੇ ਲੋਭੀਆਂ ਦੇ ਕਦੇ
ਕਦੇ ਢਿੱਡ ਨਾ ਭਰਦੇ ਨੇ।
ਪਰਦੇਸੀ ਬੰਦੇ ਦੀ ਜ਼ਮਾਨਤ ਕਦੇ ਨਾ ਭਰੀਏ ਬਈ, ਹੱਥੋਂ ਛੱਡ ਕੇ ਉੱਡਦੀ ਹੋਈ ਨੂੰ ਕਦੇ ਨਾ ਫੜੀਏ ਬਈ। ਪਰਦੇਸੀ ਬੰਦੇ ਦੀ ਜ਼ਮਾਨਤ ਕਦੇ ਨਾ ਫੜੀਏ ਬਈ, ਹੱਥੋਂ ਛੱਡ ਕੇ ਉੱਡਦੀ ਹੋਈ ਨੂੰ ਕਦੇ ਨਾ ਫੜੀਏ ਬਈ। ਕੱਪੜੇ ਹੋਣ ਜੇ ਚੋਰਾਂ ਦੇ ਗੱਜ ਡਾਂਗਾਂ ਦੇ ਹੁੰਦੇ, ਬੁਰੇ ਨਤੀਜੇ ਲੋਕੋ ਬੁਰੀਆਂ ਤਾਂਘਾਂ ਦੇ ਹੁੰਦੇ।
ਬੁਰੇ ਨਤੀਜੇ ਲੋਕੋ ਬੁਰੀਆਂ ਤਾਂਘਾਂ ਦੇ ਹੁੰਦੇ।
ਲੁੱਟ ਮਾਰ ਦੀ ਦੌਲਤ ਦੇ ਨਾਲ ਪੂਰੀ ਪੈਂਦੀ ਨਹੀਂ, ਨੂੰਹ ਜੇ ਹੋਵੇ ਤੇਜ ਤੇ ਸੱਸ ਦੀ ਗੱਲ ਨੂੰ ਸਹਿੰਦੀ ਨਹੀਂ। ਲੁੱਟ ਮਾਰ ਦੀ ਦੌਲਤ ਦੇ ਨਾਲ ਪੂਰੀ ਪੈਂਦੀ ਨਹੀਂ, ਨੂੰਹ ਜੇ ਹੋਵੇ ਤੇਜ ਤੇ ਸੱਸ ਦੀ ਗੱਲ ਨੂੰ
ਸਹਿੰਦੀ ਨਹੀਂ।
ਨਸ਼ੇੜੀ ਤੇ ਬਦਕਾਰ ਤਾਂ ਹੁੰਦੇ ਜੜ ਨੇ ਸਿਆਪਿਆਂ ਦੀ, ਨੇਕ ਪੁੱਤ ਕਰਵਾਉਂਦਾ ਵੇ ਸੋਭਾ ਆਪਣੇ ਮਾਪਿਆਂ ਦੀ।
ਨੇਕ ਪੁੱਤ ਕਰਵਾਉਂਦਾ ਓ ਸੋਭਾ ਆਪਣੇ ਮਾਪਿਆਂ ਦੀ।
ਭੁੱਖਾ ਮਰਦਾ ਬੰਦਾ ਹੀ ਮਜ਼ਦੂਰੀ ਕਰਦਾ ਏ, ਨੇਕ ਨੌਕਰ ਤੇ ਹਰ ਵੇਲੇ ਮਾਲਕ ਤੋਂ ਡਰਦਾ ਏ। ਭੁੱਖਾ ਮਰਦਾ ਬੰਦਾ ਹੀ ਮਜ਼ਦੂਰੀ ਕਰਦਾ ਏ, ਨੇਕ ਨੌਕਰ ਤਾਂ ਹਰ ਵੇਲੇ ਮਾਲਕ ਤੋਂ ਡਰਦਾ ਏ। ਅੰਤ ਕਦੇ ਨਹੀਂ ਭਲਾ ਹੁੰਦਾ ਪਾਪੀ ਬਦਕਾਰ ਦਾ, ਦੁੱਖ ਵਧੇ ਵੀ ਨਹੀਂ ਮੁੱਕਦਾ ਸਾਰੇ ਸੰਸਾਰ ਦਾ। ਦੁੱਖ ਕਦੇ ਵੀ ਨਹੀਂ ਮੁੱਕਦਾ
ਸਾਰੇ ਸੰਸਾਰ ਦਾ।
ਉਹ ਫੌਜੀ ਬੰਦੇ ਦੇ ਖਰਚੇ ਸਰਕਾਰੀ ਹੁੰਦੇ ਨੇ, ਉਜੜੇ ਬਾਗਾਂ ਦੇ ਗਾਲੜ ਪਟਵਾਰੀ ਹੁੰਦੇ ਨੇ। ਫੌਜੀ ਬੰਦੇ ਦੇ ਖਰਚੇ ਸਰਕਾਰੀ ਹੁੰਦੇ ਨੇ, ਉਜੜੇ ਬਾਗਾਂ ਦੇ ਗਾਲੜ
ਪਟਵਾਰੀ ਹੁੰਦੇ ਨੇ।
ਚੋਰ ਤਾਂ ਚੋਰੀ ਕਰਨ ਵਾਸਤੇ ਚਾਉਣ ਹਨੇਰੇ ਨੂੰ, ਉਹ ਰਾਤ ਦਾ ਪਹਿਰੇਦਾਰ ਅਡੀਕੇ
ਤੜਕ ਸਵੇਰੇ ਨੂੰ। ਰਾਤ ਦਾ ਪਹਿਰੇਦਾਰ ਉਡੀਕੇ ਤੜਕ ਸਵੇਰੇ ਨੂੰ।
ਕਿੱਡੀ ਵਧੀਆ ਗੱਲ ਲਿਖੀ ਆ। ਜਿਹੜਾ ਚੋਰ ਹੁੰਦਾ ਉਹ ਕਹਿੰਦਾ ਰੱਬਾ ਦਿਨ ਚੜੇ ਨਾ, ਮੈਂ ਹੋਰ ਦੋ ਚਾਰ ਚੋਰੀਆਂ ਕਰ ਲਾਂ। ਤੇ ਜਿਹੜਾ ਪਹਿਰੇਦਾਰ ਹੁੰਦਾ ਸਾਰੀ ਰਾਤ ਜਾਗਦਾ, ਮਨੇਰੇ ਡਿੱਗਣ ਡਿਆ ਹੁੰਦਾ ਨੀਂਦ ਨਾਲ, ਆਂਦਾ ਛੇ ਛੇ ਦੀ ਰੱਬਾ ਦਿਨ ਚੜਾ, ਮੈਂ ਘਰ ਜਾਵਾਂ ਆਪਣੇ ਬੱਚਿਆਂ ਕੋਲ। ਸੁਣਿਓ। ਖਾਣ ਜੋ ਭੈ ਪਰਛਾਵੇਂ ਤੋਂ ਉਹ ਕਦੇ ਨਾ ਜਿੱਤਦੇ ਨੇ, ਸ਼ੇਖੀ ਬਾਜ ਜੋ ਨੇਕੀ ਕਰਕੇ ਡੌਂਡੀ ਪਿੱਟਦੇ ਨੇ।
ਡੌਂਡੀ ਮੀਨਿੰਗ ਢੰਡੋਰਾ ਪਿੱਟਣਾ, ਵੀ ਮੈਂ ਫਲਾਣਾ ਕੰਮ ਕਰਤਾ, ਸਪੀਕਰ ਚ ਅਨਾਉਂਸਮੈਂਟ, ਮੈਂ ਆਹ ਕੰਮ ਕਰਤਾ, ਇਹਦਾ ਮਤਲਬ ਹੈ ਡੌਂਡੀ ਪਿੱਟਣਾ। ਸੁਣਿਓ। ਖਾਣ ਜੋ ਭੈ ਪਰਛਾਵੇਂ ਤੋਂ ਉਹ ਕਦੇ ਨਾ ਜਿੱਤਦੇ ਨੇ, ਸ਼ੇਖੀ ਬਾਜ ਜੋ ਨੇਕੀ ਕਰਕੇ ਡੌਂਡੀ ਪਿੱਟਦੇ ਨੇ, ਮੱਸਿਆ ਵਾਲੀ ਰਾਤ ਨੂੰ ਜ਼ਿਆਦਾ ਤਾਰੇ ਹੁੰਦੇ ਨੇ, ਮਸਕੀਨ ਬੰਦੇ ਦੇ ਦੁਨੀਆ ਤੇ ਦਿਨ ਮਾੜੇ ਹੁੰਦੇ ਨੇ, ਮਸਕੀਨ ਬੰਦੇ ਦੇ
ਦੁਨੀਆ ਤੇ ਦਿਨ ਮਾੜੇ ਹੁੰਦੇ ਨੇ।
ਹੁਣ ਬਹੁਤ ਮੈਨੂੰ ਨਹੀਂ ਸੀ ਪਤਾ ਵੀ ਮੱਸਿਆ ਵਾਲੀ ਰਾਤ ਨੂੰ ਤਾਰੇ ਜ਼ਿਆਦਾ ਚੜ੍ਹਦੇ ਆ, ਬਜ਼ੁਰਗਾਂ ਨੂੰ ਪਤਾ। ਮਸਕੀਨ ਕਿਹਨੂੰ ਕਹਿੰਦੇ? ਗਰੀਬ ਨੂੰ। ਗਰੀਬ ਦੇ ਕਦੀ ਸਮਾਂ ਚੰਗਾ ਨਹੀਂ ਆਉਂਦਾ। ਸੁਣਿਓ। ਅੱਖਾਂ ਅੱਗ ਪਤਾਲ ਤਾਂ ਤਿੰਨੇ ਕਦੇ ਵੀ ਨਹੀਂ ਰੱਜਦੇ। ਆਪਾਂ ਸੋਚ ਸਕਦੇ ਹਾਂ ਵੀ ਗੱਲ ਹੁੰਦੀ ਆ, ਅੱਖਾਂ ਅੱਗ ਪਤਾਲ ਇਹ ਰੱਜਦੇ ਨਹੀਂ ਕਦੇ ਵੀ। ਅੱਖਾਂ ਅੱਗ ਪਤਾਲ ਤਾਂ ਤਿੰਨੇ ਕਦੇ ਵੀ ਨਹੀਂ ਰੱਜਦੇ, ਓਏ ਕਹੇ ਮਿੰਟੂ ਪਗਠਾਣਾ ਅਥਰੂ ਦੁਖੀਏ ਦੇ ਵਗਦੇ, ਕਹੇ ਮਿੰਟੂ ਪਗਠਾਣਾ ਅਥਰੂ ਦੁਖੀਏ ਦੇ ਵਗਦੇ, ਉਹ ਬੱਬਰ ਸ਼ੇਰ ਤੇ ਘੋੜੇ ਦੀ ਬੜੀ ਤੋਰ ਨਰਾਲੀ ਏ, ਉਹ ਜਾਣਾ ਪੈਂਦਾ ਧਨੀ ਨੂੰ ਵੀ ਸੰਸਾਰ ਤੋਂ
ਖਾਲੀ ਏ, ਪੈਂਦਾ ਧਣੀ ਨੂੰ ਵੀ ਸੰਸਾਰ ਤੋਂ ਖਾਲੀ ਏ।
ਜਾਣਾ ਹੁਣ ਤਾੜੀ ਮਾਰੋ ਆਪਣੇ, ਤੁਹਾਡਾ ਮਿੰਟੂ ਹੈ ਸਭ ਤੋਂ ਵੱਧ ਇੱਕ ਐਸਾ ਗੀਤ ਲਿਖਤਾ, ਸਭ ਤੋਂ ਵੱਧ ਜ਼ੋਰ ਹੀ ਇੱਥੇ ਲੱਗਾ ਮੇਰਾ।